ਦੂਜੀ ਕਬੱਡੀ ਮੇਰੇ ਵੀਰੋ ਪੰਜਾਹ ਹਜ਼ਾਰ ਦੀ ਪੈ ਰਹੀ ਹੈ। ਜਰਗੜੀ ਦੀ ਧਰਤੀ ਦਾ ਸੱਤੀ ਹੈ ਤੇ ਦੂਜੇ ਪਾਸੇ ਬਾਹੂ ਅਕਬਰਪੁਰ ਦੀ ਧਰਤੀ ਦਾ ਸੀਲੂ। ਅੱਜ ਦਾ ਸਭ ਨੂੰ ਕੀਲੂ ਏ, ਆਓ ਸੀਲੂ ਅੱਜ ਦਾ ਸਭ ਨੂੰ ਕੀਲੂ, ਪੰਜਾਹ ਹਜ਼ਾਰ ਦਾ ਕਿੰਨੇ ਪੈਸੇ ਲੱਗੇ ਸੀ?
ਆਓ ਸ਼ੀਲੂ ਸਭ ਨੂੰ ਕੀਲੂ ਦਿੱਤੀ ਹੈ। ਹਾਂਜੀ,
ਤਿੰਨ ਜੱਫਿਆਂ ਦੇ ਕੀ ਤੇ ਕਿੰਨੇ ਪੈਸੇ?
ਉਹ ਸ਼ੀਲੂ ਦੇ ਲੱਗੇ ਹੋਇਆ ਗਿਆਰਾਂ ਹਜ਼ਾਰ।
ਫਰਿਆਦ ਕੇ ਲਾਣੇ ਚੋਂ ਰਫੀਕ ਲੱਗਿਆ ਹੋਇਆ, ਕੈਨੇਡਾ ਦਾ ਵੀਜ਼ਾ ਲੱਗ ਗਿਆ ਮੁੰਡੇ ਦਾ, ਕੈਨੇਡਾ ਖੇਡੂ ਆਉਣ ਵਾਲੇ ਸੀਜ਼ਨ ਦੇ ਵਿੱਚ ਮੇਰੇ ਵੀਰੋ। ਆਹ ਰਫੀਕ ਹੈ, ਚੌਥਾ ਜੱਫਾ ਤੁਹਾਡੇ ਸਾਹਮਣੇ। ਓ ਤਾੜੀ ਮਾਰ ਦੋ ਜੇ ਮੁੰਡੇ ਦੇ ਜੱਫੇ ਵਧੀਆ ਲੱਗੇ, ਐਵੇਂ ਨਹੀਂ ਕੈਨੇਡਾ ਵਾਲਿਆਂ ਨੇ।
ਹਜ਼ਾਰਾ ਸਿੰਘ ਜੀ ਘੁਮਾਣ ਵਰਸਸ ਪੰਜਾਬ ਲਾਈਨਜ਼, ਇਹ ਟੀਮ ਅਗਲੇ ਮੈਚ ਲਈ ਵੇਟਿੰਗ ਬਾਕਸ ਵਿੱਚ ਆ ਜਾਣ, ਬੜੀ ਮਿਹਰਬਾਨੀ। ਲਓ ਸਾਹਮਣੇ ਪਈ ਹੋਈ ਅਰਸ਼ ਦੀ ਕਬੱਡੀ, ਆ ਬਾਹੂ ਅਕਬਰ ਦੀ ਧਰਤੀ ਦਾ ਸ਼ੀਲੂ।
ਕਿੱਥੇ ਹਰਿਆਣੇ ਵਾਲਾ ਆ ਸੁਖਵੀਰ ਸਿੰਘ ਹੈ, ਸੁਖਵੀਰ ਸਿੰਘ ਨਾਂ ਦਾ ਕੋਈ ਵਿਅਕਤੀ ਜਿਹਦਾ ਬਟੂਆ ਡਿੱਗਿਆ, ਕਿਰਪਾ ਕਰਕੇ ਸਾਡੇ ਕੋਲੇ ਆ।
ਲੱਗੂ ਇੱਕ ਇੱਕ ਜੱਫੇ ਦਾ ਸਨੀ ਗਰਾਇਆ ਆਸਟ੍ਰੇਲੀਆ ਵੱਲੋਂ ਵੀਹ ਵੀਹ ਹਜ਼ਾਰ ਦਿੱਤਾ ਜਾਊ ਇੱਕ ਇੱਕ ਜੱਫੇ ਲਈ। ਦੇਖੋ ਆ ਆ ਸਾਹਮਣੇ ਰਫੀਕ, ਸਾਹਮਣੇ ਰਫੀਕ ਵੀਹ ਹਜ਼ਾਰ ਵਾਲਾ, ਦੇਖੋ ਲੱਗੂਗਾ ਨਹੀਂ ਵੀਹ ਹਜ਼ਾਰ ਵਾਲਾ,
ਵੀਹ ਹਜ਼ਾਰ ਸਨੀ ਗੁਰਾਇਆ। ਅੱਜ ਸਨੀ ਗੁਰਾਇਆ ਦਾ ਨੋਟਾਂ ਦਾ ਟਰੱਕ ਭਰੀ ਫਿਰਦਾ ਉਹ ਸੰਧੂਆ। ਮੋਹਨ ਵੀ ਕਈ ਮੁਲਕਾਂ ਦੇ ਵਿੱਚ ਖੇਡਿਆ। ਇਹ ਜਿੰਨਾ ਤਕੜਾ ਰੇਡਰ ਹੈ, ਉਹਨਾਂ ਧਰਤੀ ਨਾਲ ਜੁੜ ਕੇ ਰਹਿਣ ਵਾਲਾ ਇਨਸਾਨ ਹੈ। ਇੱਕ ਪਾਸੇ ਕਾਰੀ ਵਾਲਾ ਪ੍ਰਿੰਸ ਹੈ ਮੱਖਣਨੀ ਜੀ, ਆਓ ਮੁੰਡਾ, ਤੇ ਦੂਜੇ ਪਾਸੇ ਬੁਲਟ ਹੈ ਖੀਰਾਮਾਲ ਦੀ ਧਰਤੀ ਦਾ ਮੇਰੇ ਵੀਰੋ। ਪਰ।